ਮੈਨੂੰ ਇਹਦੀ ਡਿੱਕੀ ਨਹੀਂ ਦਿੰਦੀ, ਮੇਰੇ ਨਾਲ ਚੱਤਰ ਚਲਾਕੀ ਆ, ਅੱਜ ਕਰੂੰ ਮੈਨੂੰ ਤੀਰ ਵਰਗੀ ਸਿੱਧੀ।
ਆ ਕਿਹੜਾ ਚੀਜ਼ ਝੇੜਾ ਪਾਉਂਦਾ ਹੁੰਦਾ?
ਮੈਨੂੰ ਤਾਂ ਕਰ ਮੈਂ ਮੇਰੀ ਗੁੱਡੀ ਦੀ ਆਵਾਜ਼ ਲੱਗਦੀ ਹੈ।
ਆ ਮੇਰੀ ਮੂਰੇ ਵਾਲਾ ਡਰਾਮਾ ਨਾ ਕਰੋ, ਜੇ ਮੈਂ ਤੁਹਾਡੀ ਹੁੰਦੀ ਨਾ ਤਾਂ ਤੁਹਾਡੇ ਨੱਕ ਥੱਲੇ ਮੇਰਾ ਆਹ ਹਾਲ ਨਾ ਹੁੰਦਾ।
ਨਾ ਹੋ ਕੀ ਗਿਆ, ਤੂੰ ਭਰੀ ਪੀਤੀ ਆਈ ਐ?
ਹੋਣਾ ਕੀ ਆ, ਤੂੰ ਆਪਦੀ ਨੂੰਹ ਦੇ ਲੱਛਣ ਦੇਖ ਲੈ ਤੇ ਤੂੰ ਆਪਦੀ ਘਰ ਵਾਲੀ ਦੇ।
ਨਾ ਹੁਣ ਉਹਨੇ ਤੈਨੂੰ ਕੀ ਕਹਿਤਾ ਦੱਸ?
ਜੇ ਕੁਛ ਕਿਹਾ ਹੁੰਦਾ ਨਾ ਉਹਨੇ, ਉਹ ਤਾਂ ਮੈਂ ਜਰ ਲੈਂਦੀ, ਪਰ ਜੋ ਉਹਨੇ ਹੁਣ ਕੀਤਾ ਹੈ ਨਾ, ਉਹ ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ। ਤੁਸੀਂ ਮੇਰਾ ਕਿਹਾ ਕਦੇ ਮੰਨਿਆ ਨਹੀਂ ਨਾ ਅੱਜ ਤਾਈਂ, ਪਰ ਅੱਜ ਮੈਂ ਤੁਹਾਨੂੰ ਸਬੂਤ ਦਿਖਾਉਣੀ ਆ ਵੀ ਇਹ ਮੇਰੇ ਨਾਲ ਕੀ ਕੁਛ ਕਰਦੀ ਆ। ਵੀਰੇ, ਆਪਦਾ ਫੋਨ ਦਿਖਾ।
ਉਹ ਫੋਨ ਤੋਂ ਤੂੰ ਕੀ ਕਰਾਉਣਾ ਏ? ਆ ਚੱਕ ਦਾ ਫੋਨ।
ਆਹ ਦੇਖ ਹੁਣ।
ਹਾਂ, ਆ ਤੇਰੀ ਭਾਬੀ ਦੀ ਫੋਟੋ ਆ ਤੇ ਕਿੱਡੀ ਸੋਹਣੀ ਆ ਨਾ।
ਤੂੰ ਤਾਂ ਸੋਹਣੀ ਕਹਿਣਾ ਹੀ ਆ ਕਿਉਂਕਿ ਤੈਨੂੰ ਦੀਂਦੀ ਆ। ਆ ਮੇਰਾ ਫੋਨ ਦੇਖ।
ਹਾਂ, ਤਾਂ ਦੀਦੀ ਨਹੀਂ ਹੈ।
ਤੈਨੂੰ ਦਿਸਣੀ ਕੀ ਆ ਵੀਰੇ, ਸਾਰੇ ਪਾਸੇ ਤੋਂ ਇਹਨੇ ਮੈਨੂੰ ਬਲੌਕ ਕੀਤਾ ਹੋਇਆ ਆ।
ਹੈ ਗੁੱਡੀ, ਸੱਚੀ ਨਹੀਂ ਤੇਰਾ ਕੁਛ ਦੀ ਤਾਂ ਉਹਨੇ ਮੇਰੀ ਧੀ ਨੂੰ ਬਲੌਕ ਕੀਤਾ ਤਾਂ ਕੀਤਾ ਕਿਵੇਂ?
ਭਲਾ ਉਹ ਮੇਰੀ ਭੈਣ ਨੂੰ ਬਲੌਕ ਕਿਉਂ ਕਰੂਗੀ ਦੱਸ?
ਮੰਮੀ, ਮੈਂ ਤੈਨੂੰ ਕੀ ਦੱਸਾਂ, ਮੇਰੀ ਤਾਂ ਜਿੰਨੀ ਵਾਰ ਸਵੇਰੇ ਦੀ ਬੇਇੱਜ਼ਤੀ ਹੋ ਚੁੱਕੀ ਹੈ ਨਾ, ਮੇਰੀ ਸੱਸ ਮੈਨੂੰ ਇਹਦਾ ਸਟੇਟਸ ਦਿਖਾਵੇ, ਆਹ ਦੇਖ ਤੇਰੀ ਭਾਬੀ ਤਾਂ ਕਿੰਨੀ ਸੋਹਣੀ ਲੱਗਦੀ ਆ, ਆਹ ਡੀਪੀ ਕਿੰਨੀ ਸੋਹਣੀ ਲਾਈ ਆ, ਆਹ ਸਟੇਟਸ ਪਾਇਆ, ਕਿਹੜੇ ਪ੍ਰੋਗਰਾਮ ਤੇ ਗਈ ਸੀ। ਹੁਣ ਮੈਂ ਕੀ ਬੋਲਾਂ ਵੀ ਮੈਨੂੰ ਤਾਂ ਸ਼ੋਅ ਹੀ ਨਹੀਂ ਹੁੰਦੇ ਪਏ ਵੀ ਮੈਨੂੰ ਮੇਰੀ ਆਪਦੀ ਭਰਜਾਈ ਨੇ ਬਲੌਕ ਕੀਤਾ ਹੋਇਆ ਆ। ਮੈਨੂੰ ਤਾਂ ਜਦੋਂ ਹੀ ਬਸ ਅੱਗ ਲੱਗ ਗਈ ਵੀ ਮੈਂ ਜਾਵਾਂ, ਜਾ ਕੇ ਪਹਿਲਾਂ ਆਪਦੀ ਗੱਲ ਨਿਬੇੜ ਕੇ ਆਵਾਂ ਵੀ ਮੇਰੇ ਨਾਲ ਏਦਾਂ ਕਿਉਂ ਕੀਤਾ।
ਹੁਣ ਮੈਨੂੰ ਇਉਂ ਦੱਸ, ਉਹਦਾ ਫੋਨ ਭੰਨਣਾ ਕਿ ਗਿੱਟੇ?
ਜੇ ਬੇਬੇ ਤੇਰੀ ਇਹ ਗੱਲ ਸਹੀ ਨਿਕਲੀ ਨਾ, ਤਾਂ ਫਿਰ ਤੂੰ ਵੀ ਇੱਥੇ ਆ ਤੇ ਮੈਂ ਵੀ ਇੱਥੇ ਆ। ਇਹ ਨਾ ਇਹਦਾ ਫੋਨ ਵੀ ਭੰਨੂ ਤੇ ਨਾਲ ਹੀ ਭੰਨੂ ਇਹਦੇ ਗਿੱਟੇ। ਮੇਰੀ ਭੈਣ ਨੂੰ ਬਲੌਕ ਕੀਤਾ, ਉਹ ਖੇਡ ਪਿਆ ਕਰਮੇ ਦੀ ਭੈਣ ਨੂੰ ਬਲੌਕ। ਇਹਦੀ ਐਸੀ ਦੀ ਤੈਸੀ ਮੈਂ ਫੇਰ ਕੇ ਰੱਖ ਦੂੰਗਾ। ਦੱਸੋ ਇਹ ਕਿ ਵੀ।
ਹਾਂਜੀ।
ਆ ਦੇਖ ਲੈ ਵੀਰੇ, ਕੁਛ ਇਹਨੂੰ ਪੁੱਛਣ ਦੱਸਣ ਦੀ ਲੋੜ ਪਈ ਆ? ਮੈਨੂੰ ਦੇਖਦੇ ਹੀ ਇਹਦਾ ਮੂੰਹ ਫੱਕ ਹੋ ਗਿਆ।
ਦੇਖਣ ਕਿ ਮੇਰੇ ਮੂੰਹ ਤੇ ਹਵਾਈਆਂ ਉੱਡੀਆਂ ਪਈਆਂ ਨੇ ਮੇਰੇ ਪੁੱਤ ਦੇ ਗੁੱਸੇ ਨੂੰ ਦੇਖ ਕੇ।
ਇਹ ਜਿਹੜਾ ਫੋਨ ਆ ਨਾ, ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤਾਂ ਲੈ ਕੇ ਦਿੱਤਾ ਸੀ ਵੀ ਤੂੰ ਇੱਧਰਲੇ ਟੱਬਰ ਦੇ ਦੁੱਖ ਸੁੱਖ ਦਾ ਧਿਆਨ ਰੱਖੇ, ਨਾ ਕਿ ਆਪਦੇ ਪੇਕਿਆਂ ਨਾਲ ਦਿਨ ਰਾਤ ਗੱਲਾਂ ਮਾਰਦੀ ਰਹੀ ਤੇ ਇੱਧਰਲੇ ਨੂੰ ਐਨ ਇੱਕ ਇੱਕ ਕਰਕੇ ਕੰਡਾ ਕੱਢਣ ਬਾਰੇ ਸੋਚੇ ਵੀ ਆਰਾਮ ਨਾਲ ਖੁੱਲੀ ਛੁੱਟੀ ਹੋ ਜਾਊਗੀ, ਨਾ ਸਟੇਟਸ ਦਿਸੇ, ਨਾ ਡੀਪੀ ਦਿਸੇ, ਨਾ ਆਹ ਨਾ ਉਹ, ਦੂਜੇ ਨੂੰ ਤਾਂ ਪਤਾ ਹੀ ਨਾ ਲੱਗੇ। ਤੇ ਸ਼ੁਰੂਆਤ ਤੂੰ ਮੇਰੀ ਭੈਣ ਨੂੰ ਬਲੌਕ ਕਰਕੇ ਕੀਤੀ, ਤੇਰੀ ਇੰਨੀ ਹਿੰਮਤ ਕਿਵੇਂ ਹੋ ਗਈ?
ਹੁਣ ਤੇਰੇ ਮੂੰਹ ਤੇ ਕੀ ਛਿੱਕਣੀ ਲੱਗ ਗਈ? ਤੂੰ ਮੈਨੂੰ ਹੁਣ ਇਉਂ ਤਾਂ ਦੱਸ ਦੇ ਵੀ ਕਿਉਂ ਬਲੌਕ ਕੀਤਾ ਤੂੰ ਮੇਰੀ ਧੀ ਨੂੰ?
ਭਾਬੀ, ਆਹ ਕੀ ਸਟੇਟਸ ਪਾਏ ਨੇ ਤੂੰ? ਆ ਡਰੈਸਾਂ ਪਾ ਕੇ ਕੀ ਬਣੀ ਫਿਰਦੀ ਆ? ਡਿਲੀਟ ਕਰ ਇਹਨਾਂ ਨੂੰ, ਚੰਗਾ ਲੱਗਦਾ? ਜਲੂਸ ਕੱਢਿਆ ਪਿਆ ਸਾਰਾ। ਮੇਰੇ ਭਾਬੀ ਸਾਰੇ ਰਿਸ਼ਤੇਦਾਰ ਤੇਰੇ ਨਾਲ ਐਡ ਨੇ, ਤੇਰੇ ਕਰਕੇ ਉਹ ਮੇਰਾ ਵੀ ਮਜ਼ਾਕ ਉਡਾਉਂਦੇ ਆ। ਆ ਮੇਰੇ ਸੱਸ ਨਹੀਂ ਮਾਨ, ਮੈਨੂੰ ਕਹਿੰਦੀ ਆ ਤੇਰੀ ਭਰਜਾਈ ਤਾਂ ਦਸ ਵਾਰ ਦਿਨ ਚ ਡੀਪੀ ਬਦਲ ਦਿੰਦੀ ਆ। ਤੈਨੂੰ ਮਾੜਾ ਮੋਟਾ ਆਪਣੇ ਪਰਿਵਾਰ ਦੀ ਇੱਜ਼ਤ ਦਾ ਖਿਆਲ ਹੈਗਾ ਕਿ ਨਹੀਂ? ਚੁੱਪ ਕਰਕੇ ਸਟੇਟਸ ਡਿਲੀਟ ਕਰ ਦੇ, ਨਾਲੇ ਆਪਦੀ ਡੀਪੀ ਚੇਂਜ ਕਰ। ਆ ਕਿਹੜੀ ਡਰੈਸ ਪਾ ਕੇ ਡੀਪੀ ਲਾਈ ਹੋਈ ਆ ਤੂੰ?
ਜੇ ਕਹਿਤਾ ਸੀ ਤਾਂ ਤੇਰੇ ਕੀ ਸਿਰ ਤੇ ਪੱਥਰ ਮਾਰ ਕੇ ਤੇਰਾ ਸਿਰ ਪਾੜਤਾ ਜਿਹੜਾ ਇਹਨੇ? ਨਨਾਣਾ ਕਹੀ ਦਿੰਦੀ ਆ ਮਾੜਾ ਮੋਟਾ, ਭਰਜਾਈਆਂ 'ਚ ਮਾੜਾ ਮੋਟਾ ਬਰਦਾਸ਼ਤ ਕਰਨ ਦੀ ਹਿੰਮਤ ਵੀ ਤਾਂ ਚਾਹੀਦੀ ਆ। ਮੈਂ ਤਾਂ ਇਹ ਹੈਰਾਨ ਆ, ਤੈਨੂੰ ਇਹ ਪੁੱਠੀ ਸਲਾਹ ਦਿੱਤੀ ਤਾਂ ਦਿੱਤੀ ਕਿਹਨੇ?
ਐਦਾਂ ਦਾ ਭੈਣੇ ਤੂੰ ਆਪਣੀਆਂ ਖੁਆਇਸ਼ਾਂ ਮਾਰਦੀ ਮਾਰਦੀ ਇੱਕ ਦਿਨ ਆਪ ਹੀ ਮੁੱਕ ਜਾਏਂਗੀ, ਪਰ ਉਹਨਾਂ ਦੀ ਟੋਕਾ ਟਾਕੀ ਨਹੀਂ ਮੁੱਕਣੀ।
ਵੀਰੇ, ਮੈਂ ਤਾਂ ਇਸ ਘਰ 'ਚ ਹੀ ਰਹਿਣਾ ਆ, ਮੈਨੂੰ ਤਾਂ ਇਹੀ ਨਹੀਂ ਸਮਝ ਲੱਗਦੀ ਵੀ ਮੈਂ ਹੁਣ ਕਰਾਂ ਕੀ।
ਦਫਾ ਕਰ ਇਹੋ ਜਿਹੇ ਰਿਸ਼ਤੇ ਨੂੰ, ਇੰਨਾ ਦਬ ਕੇ ਵੀ ਜ਼ਿੰਦਗੀ ਜੀ ਨਹੀਂ ਹੁੰਦੀ ਨਾ। ਕਦੋਂ ਤੱਕ ਆਪਣੀ ਨਣਦ ਦੇ ਪਿੱਛੇ ਲੱਗ ਕੇ ਕਦੇ ਆਹ ਡਿਲੀਟ ਕਰ, ਕਦੇ ਉਹ ਡਿਲੀਟ ਕਰ। ਤੂੰ ਇਹ ਰਿਸ਼ਤਾ ਹੀ ਕਿਉਂ ਨਹੀਂ ਡਿਲੀਟ ਕਰ ਦਿੰਦੀ?
ਰਿਸ਼ਤਾ?
ਤੂੰ ਬਾਕੀ ਕੰਮ ਸਾਰੇ ਛੱਡ, ਸਭ ਤੋਂ ਪਹਿਲਾਂ ਆਪਣੀ ਨਣਦ ਨੂੰ ਬਲੌਕ ਕਰ।
ਦੇਖ ਲੈ ਪੁੱਤ, ਨਿਕਲੇ ਤਾਂ ਇਹਦੇ ਪੇਕਿਆਂ ਦੇ ਪੰਗੇ, ਆਪਦੇ ਭਰਾ ਦੀ ਮੰਨ ਕੇ ਇਹਨੇ ਤੇਰੀ ਭੈਣ ਨੂੰ ਬਲੌਕ ਕੀਤਾ।
ਤੁਸੀਂ ਜਿਨ੍ਹਾਂ ਨੇ ਜੋ ਮਰਜ਼ੀ ਕਹਿਣਾ ਕਹੀ ਜਾਓ, ਜੋ ਮਰਜ਼ੀ ਸੋਚਣਾ ਸੋਚੀ ਜਾਓ, ਪਰ ਮੈਨੂੰ ਲੱਗਦਾ ਵੀ ਇਹਨੂੰ ਬਲੌਕ ਕਰਕੇ ਮੈਂ ਠੀਕ ਕੀਤਾ।
ਨਾ ਇਹਦੇ ਵਿੱਚ ਕਿਹੜੇ ਪਾਸਿਓਂ ਤੂੰ ਕੀ ਠੀਕ ਕਰਤਾ? ਹੁਣ ਤਾਂ ਫਿਰ ਸਾਨੂੰ ਇਹੀ ਸੋਚਣਾ ਪਊ ਨਾ ਵੀ ਤੇਰਾ ਫੋਨ ਹੀ ਫੜ ਕੇ ਰੱਖਣਾ ਪਊ, ਵੀ ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬਾਂਸਰੀ।
ਹਾਂ ਤੇ ਫਿਰ ਉਹੀ ਗੱਲ ਆ ਨਾ, ਮੈਂ ਵੀ ਤਾਂ ਤੁਹਾਡੇ ਵਾਲੀ ਹੀ ਗੱਲ ਕੀਤੀ ਆ, ਨਾ ਰਿਹਾ ਬਾਂਸ ਤੇ ਨਾ ਵੱਜੂ ਬੰਸਰੀ। ਗੁੱਡੀ, ਜੇ ਤੂੰ ਦਿਨ ਰਾਤ ਮੈਨੂੰ ਟੋਕਾ ਟਾਕੀ ਨਾ ਕਰਦੀ ਤੇ ਮੈਂ ਤੈਨੂੰ ਕਿਉਂ ਬਲੌਕ ਕਰਦੀ? ਤੂੰ ਆਪ ਹੀ ਸੋਚ, ਤੂੰ ਕਿੱਦਾਂ ਮੇਰਾ ਜੀਣਾ ਦੁੱਭਰ ਕੀਤਾ ਹੋਇਆ ਸੀ। ਜਦੋਂ ਕਿਤੇ ਵੀ ਆਪਾਂ ਘੁੰਮਣ ਚਲੇ ਜਾਂਦੇ ਸੀ, ਮੈਂ ਕੋਈ ਸਟੇਟਸ ਪਾ ਦਿੰਦੀ ਸੀ ਜਾਂ ਡੀਪੀ ਚੇਂਜ ਕਰ ਦਿੰਦੀ ਸੀ, ਜਦ ਹੀ ਇਹਦਾ ਮੈਸੇਜ ਆ ਜਾਂਦਾ ਸੀ, ਭਾਬੀ ਆ ਕੀ ਕਰਦੀ ਫਿਰਦੀ ਆ, ਆ ਕਿੱਧਰ ਗਈ ਆ, ਮੇਰੇ ਰਿਸ਼ਤੇਦਾਰ ਕੀ ਕਹਿਣਗੇ। ਜਦੋਂ ਕੋਈ ਮੈਂ ਪੈਂਟ ਪਾ ਲਾਂ ਜਾਂ ਕੋਈ ਡਰੈਸ ਪਾ ਲਵਾਂ ਤਾਂ ਵੀ ਇਹਦਾ ਇਹੀ ਰੌਲਾ ਰਹਿੰਦਾ ਸੀ ਵੀ ਭਾਬੀ ਇਦਾਂ ਕਿਉਂ ਕਰਦੀ ਆ। ਦੱਸੋ, ਹਰ ਚੀਜ਼ 'ਚ ਜਦੋਂ ਇਹਨੇ ਨੰਨਾ ਪਾਉਣਾ, ਇਹਨੂੰ ਡਿਲੀਟ ਕਰਦੇ, ਆਹ ਸਟੇਟਸ ਨਾ ਪਾ, ਇਦਾਂ ਦੇ ਪਾ, ਉਦਾਂ ਦੇ ਪਾ, ਮੇਰੇ ਸਹੁਰੇ ਦੇਖਦੇ ਨੇ, ਮੇਰੇ ਰਿਸ਼ਤੇਦਾਰ ਦੇਖਦੇ ਨੇ। ਆਹੀ ਚੀਜ਼ਾਂ ਦੇਖ ਦੇਖ ਕੇ ਦੇਖ ਦੇਖ ਕੇ ਹਾਰ ਕੇ ਮੈਨੂੰ ਇਹਨੂੰ ਹੀ ਬਲੌਕ ਕਰਨਾ ਪਿਆ, ਕਿਉਂਕਿ ਮੈਨੂੰ ਵੀ ਤਾਂ ਜ਼ਿੰਦਗੀ 'ਚ ਖੁਸ਼ ਹੋਣ ਦਾ ਹੱਕ ਆ। ਜਦੋਂ ਇਹ ਇਹੀ ਚੀਜ਼ਾਂ ਪਾਉਂਦੀ ਆ, ਡਰੈਸਾਂ ਤਰ੍ਹਾਂ ਤਰ੍ਹਾਂ ਦੀਆਂ ਪਾਉਂਦੀ ਆ, ਥਾਂ ਥਾਂ ਜਾਂਦੀ ਆ, ਆਪਦੇ ਸਟੇਟਸ ਪਾਉਂਦੀ ਆ, ਉਦੋਂ ਤਾਂ ਕਿਸੇ ਨੇ ਨਹੀਂ ਕਿਹਾ। ਮੇਰੇ ਤਾਂ ਕਦੀ ਰਿਸ਼ਤੇਦਾਰਾਂ ਨੇ ਕਿਹਾ ਨਹੀਂ ਭਾਈ ਗੁੱਡੀ ਕਿੱਥੇ ਘੁੰਮਦੀ ਫਿਰਦੀ ਆ, ਗੁੱਡੀ ਨੇ ਆਹ ਕੀ ਪਾਇਆ। ਉਦੋਂ ਮੰਮੀ ਨੇ ਵੀ ਕਦੀ ਨਹੀਂ ਕੁਛ ਕਿਹਾ, ਤੇ ਇਹ ਉਲਟਾ ਮੰਮੀ ਨੂੰ ਵੀ ਫੋਨ ਕਰਕੇ ਚੱਕ ਦਿੰਦੀ ਸੀ ਵੀ ਆਪਦੀ ਨੂੰਹ ਨੂੰ ਸਮਝਾ, ਤੇ ਮੰਮੀ ਤੁਹਾਡੇ ਜਾਣ ਮਗਰੋਂ ਮੇਰੇ ਮਗਰ ਪੈ ਜਾਂਦੀ ਸੀਗੀ। ਮੈਨੂੰ ਵੀ ਤਾਂ ਜੀਣ ਦਾ ਹੱਕ ਆ, ਮੈਂ ਵੀ ਇਨਸਾਨ ਆ, ਮੈਂ ਕੋਈ ਕਠਪੁਤਲੀ ਥੋੜੀ ਆ ਵੀ ਇਹਨਾਂ ਦੇ ਇਸ਼ਾਰਿਆਂ ਤੇ ਨੱਚੀ ਜਾਵਾਂ। ਤੇ ਤੁਸੀਂ ਮੈਨੂੰ ਠੰਡੇ ਦਿਮਾਗ ਨਾਲ ਸੋਚ ਕੇ ਦੱਸਿਓ, ਜਿਸ ਘਰ ਵਿੱਚ ਇਹੋ ਜਿਹੀ ਟੋਕਾ ਟਾਕੀ ਕਰਨ ਵਾਲੀ ਨਣਦ ਹੋਵੇ, ਉਹ ਵਿਚਾਰੀ ਭਾਬੀ ਦਾ ਜੀਣਾ ਕਿੰਨਾ ਕੁ ਦੁੱਭਰ ਹੋਊਗਾ।